ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਟਾਈਮ ਹੋ ਗਿਆ ਸਵੇਰ ਦੇ ਸਾਢੇ ਅੱਠ ਦਾ, ਤਰੀਕ ਅੱਜ ਹੈਗੀ ਆ ਉੱਨੀ ਅਕਤੂਬਰ, ਦਿਨ ਐਤਵਾਰ। ਸਭ ਤੋਂ ਪਹਿਲਾਂ ਤਾਂ ਜੀ ਸਾਡੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਮਿਹਰ ਕਰੇ, ਸਭ ਦੇ ਘਰੇ ਇਹ ਦਿਨ ਖੁਸ਼ੀਆਂ ਲੈ ਕੇ ਆਵੇ, ਸਭ ਦੇ ਘਰੇ ਖੁਸ਼ੀਆਂ ਦੇ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਵੇ ਤੇ ਹਰ ਸਾਲ ਹਰ ਇੱਕ ਦੇ ਘਰੇ, ਚਾਹੇ ਕੋਈ ਦੁਸ਼ਮਣ ਵੀ ਹੈ ਜੀ, ਉਸ ਦੇ ਘਰ ਵੀ ਪਰਮਾਤਮਾ ਖੁਸ਼ੀਆਂ ਲੈ ਕੇ ਆਵੇ, ਉਸ ਨੂੰ ਵੀ ਵਾਹਿਗੁਰੂ ਰੰਗ ਭਾਗ ਲਾਵੇ, ਹਨਾ। ਤੇ ਅਰਮਾਨ ਕੌਣ ਸੀ ਪੁੱਤ? ਅੱਛਾ ਠੀਕ ਆ, ਗੇਟ ਲਾ ਦਾ? ਠੀਕ। ਹਾਂਜੀ, ਤੇ ਹੁਣ ਵੀਡੀਓ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ, ਵੈਸੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਜਿਹੜੀ ਆਪਣੀ ਜੀ ਦੀਵਾਲੀ ਦੇ ਸੰਬੰਧਿਤ ਹੀ ਆ। ਤੇ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਨਾ ਆਪਣੀਆਂ ਕੁਝ ਭੈਣਾਂ ਜਿਹੜੀਆਂ ਡੇਲੀ ਵੀਡੀਓਜ਼ ਦੇਖਦੀਆਂ, ਮੈਂ ਦੂਜਾ ਫੋਨ ਹੱਥ 'ਚ ਫੜਿਆ ਹੋਇਆ, ਕਮੈਂਟ ਵੀ ਖੋਲੇ ਹੋਏ ਨੇ, ਤੁਹਾਨੂੰ ਦਿਖਾਉਂਦੇ ਆ। ਇੱਕ ਆਪਣੀ ਭੈਣ ਜੀ ਨੇ ਜਸਪ੍ਰੀਤ ਕੌਰ ਜੀ ਬਰਨਾਲੇ ਤੋਂ, ਤੇ ਇੱਕ ਆਪਣੇ ਭੈਣ ਨੇ ਅਮਨਦੀਪ ਮੋਗੇ ਤੋਂ, ਇੱਕ ਆਪਣੇ ਭੈਣ ਦੀ ਭੈਣ ਨੇ ਵੀਰਪਾਲ ਕੌਰ ਜੀ ਕੋਟ ਦੂਨਾ ਬਰਨਾਲੇ ਤੋਂ, ਤੇ ਇੱਕ ਆਪਣੇ ਭੈਣ ਜੀ ਹੈਗੇ ਰਣਜੀਤ ਕੌਰ ਜੀ ਪੰਡੋਰੀ ਤੋਂ। ਸੋ ਭੈਣੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਦੀ ਮਿਹਰ ਸਦਕਾ, ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਬਸ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ, ਇੱਦਾਂ ਹੀ ਸਪੋਰਟ ਬਣਾਈ ਰੱਖਿਓ। ਤੇ ਜਿਹੜੇ ਆਪਣੇ ਰਣਜੀਤ ਕੌਰ ਭੈਣ ਜੀ ਹੈ ਜੀ, ਇਹਨਾਂ ਨੇ ਤਾਂ ਇਹ ਵੀ ਕਮੈਂਟ ਕਰਿਆ ਕਿ ਇਹਨਾਂ ਦੇ ਹਸਬੈਂਡ ਹਨਾ ਨਸ਼ਾ ਕਰਦੇ ਨੇ ਤੇ ਵੀ ਤੁਸੀਂ ਅਰਦਾਸ ਕਰਿਓ। ਹਾਂਜੀ ਭੈਣੇ, ਆਪਾਂ ਵੀ ਜ਼ਰੂਰ ਕਰਾਂਗੇ ਅਰਦਾਸ, ਤੇ ਤੁਸੀਂ ਵੀ ਸਾਰੇ ਇਹਨਾਂ ਦੇ ਹਸਬੈਂਡ ਲਈ ਅਰਦਾਸ ਜ਼ਰੂਰ ਕਰਿਓ। ਤੇ ਭੈਣੇ ਬਾਕੀ ਤੁਸੀਂ ਵੀ ਡੇਲੀ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ, ਵਾਹਿਗੁਰੂ ਤੇ ਭਰੋਸਾ ਰੱਖੋ ਹਨਾ। ਜ਼ਿੰਦਗੀ ਵਿੱਚ ਜਿਹੜੇ ਦੁੱਖ ਆ, ਸੁੱਖ ਦੁੱਖ ਜਿਹੜੇ ਆਉਂਦੇ ਜਾਂਦੇ ਰਹਿੰਦੇ ਨੇ, ਤੇ ਪਰ ਉਹਨੂੰ ਦੁੱਖ ਦੇ ਟਾਈਮ ਦੇ ਵਿੱਚ ਨਾ ਪਰਮਾਤਮਾ ਸਾਨੂੰ ਹਿੰਮਤ ਬਖਸ਼ਦਾ ਹੈ, ਸਾਨੂੰ ਸਾਡੇ ਸਾਡਾ ਸਹਾਰਾ ਬਣਦਾ, ਠੀਕ ਹੈ। ਤੇ ਇਹ ਨਹੀਂ ਪਤਾ ਹੁੰਦਾ gurbani ਜਪਣ ਨਾਲ ਜਿਹੜਾ ਕੋਈ ਦੁੱਖ ਇਹੋ ਜਿਹਾ ਹੁੰਦਾ ਜਿਹੜਾ ਬਹੁਤ ਵੱਡਾ ਹੁੰਦਾ ਸਾਡੀ ਜ਼ਿੰਦਗੀ 'ਚ, ਪਰ ਉਹ ਛੋਟਾ ਹੋ ਕੇ ਆਪਾਂ ਉਹਨੂੰ ਕੱਟ ਲੈਂਦੇ ਹਾਂ ਬਾਣੀ ਦੀ ਕਿਰਪਾ ਦੇ ਨਾਲ, ਮਹਾਰਾਜ ਦੀ ਮਿਹਰ ਦੇ ਨਾਲ। ਸੋ ਭਰੋਸਾ ਰੱਖੋ, ਗੁਰੂ ਸਾਹਿਬ ਜ਼ਰੂਰ ਮਿਹਰ ਕਰਨਗੇ। ਜਦੋਂ ਬਾਣੀ ਜਪਦੇ ਹੋ ਨਾ, ਕੋਲ ਜਲ ਜ਼ਰੂਰ ਰੱਖਿਆ ਕਰੋ। ਜਲ ਜਿਹੜਾ ਉਹ ਆਪਦੇ ਘਰ ਵਿੱਚ ਛਿੱਟਾ ਦਿਆ ਕਰੋ, ਆਪਦੇ ਹਸਬੈਂਡ ਨੂੰ ਛਕਾਇਆ ਕਰੋ, ਖੁਦ ਵੀ ਛਕਿਆ ਕਰੋ। ਠੰਡੀ ਚੀਜ਼ ਦੇ ਵਿੱਚ ਉਹ ਜਲ ਪਾਉਣਾ। ਇੱਕ ਨਾ ਆਪਣੇ ਭੈਣ ਸੀਗੇ, ਕਾਫੀ ਟਾਈਮ ਪਹਿਲਾਂ ਦੀ ਗੱਲ ਆ, ਉਹਨਾਂ ਨੇ ਸ਼ਾਇਦ ਤੁਸੀਂ ਨੇ ਕਿਸੇ ਨੇ ਉਹ ਕਮੈਂਟ ਪੜ੍ਹਿਆ ਹੋਵੇ, ਮੈਨੂੰ ਹੁਣ ਇਹ ਨਹੀਂ ਯਾਦ ਵੀ ਕਿਹੜੀ ਵੀਡੀਓ ਥੱਲੇ ਉਹਨਾਂ ਨੇ ਕਮੈਂਟ ਕਰਿਆ ਸੀ। ਇੱਕ gurbani ਵਾਲੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਤੇ ਮੈਂ ਉਹਦੇ ਵਿੱਚ ਦੱਸਿਆ ਸੀ ਵੀ ਜਲ ਜ਼ਰੂਰ ਜਿਹੜਾ ਘਰ ਵਿੱਚ ਛਿੱਟਾ ਦਿਆ ਕਰੋ। ਭੈਣ ਨੇ ਨਾ ਮੈਨੂੰ ਪੰਦਰਾਂ ਦਿਨਾਂ ਬਾਅਦ ਕਮੈਂਟ ਕੀਤਾ ਤੇ ਉਹ ਭੈਣ ਕਹਿੰਦੀ, ਭੈਣੇ ਵਾਕਈ ਬਹੁਤ ਅਸਰ ਪੈਂਦਾ ਜਦੋਂ ਪਾਣੀ ਵਾਲਾ ਜਲ ਜਿਹੜਾ ਘਰ ਵਿੱਚ ਛਿੜਕਾ ਦਿੰਦੇ ਆ। ਕਹਿੰਦੀ ਵੀ ਸਾਡੇ ਤੇ ਬੜੀ ਪਰਮਾਤਮਾ ਦੀ ਮਿਹਰ ਹੋਈ, ਸਾਡੇ ਘਰ ਦੇ ਵਿੱਚੋਂ ਕਹਿੰਦੀ ਬਹੁਤ ਮੈਨੂੰ ਹੁਣ ਫਰਕ ਮਹਿਸੂਸ ਹੋ ਰਿਹਾ ਸਿਰਫ ਪੰਦਰਾਂ ਦਿਨਾਂ ਦੇ ਵਿੱਚ। ਕਹਿੰਦੀ ਕਹਿੰਦੀ ਜਿੱਦਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਕਹਿੰਦੀ ਸਾਡੇ ਘਰ ਦੇ ਵਿੱਚ ਜਿਹੜਾ ਲੜਾਈ ਝਗੜਾ ਉਹ ਘਟ ਗਿਆ।
ਕਿਉਂਕਿ ਨਾ ਜਦੋਂ ਆਪਾਂ ਦੇਖੋ ਪੋਜ਼ੀਟਿਵ ਕੋਈ ਚੀਜ਼ ਹਨਾ ਕਰਦੇ ਆ ਘਰ ਦੇ ਵਿੱਚ, gurbani ਨਾਲੋਂ ਵੱਧ ਪੋਜ਼ੀਟਿਵ ਕੁਛ ਨਹੀਂ। ਆਪਾਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ ਹਾਂ, ਦੇਖੋ ਉੱਥੇ ਜਾ ਕੇ ਆਪਣਾ ਮਨ ਸ਼ਾਂਤ ਹੋ ਜਾਂਦਾ। ਕਿਉਂ? ਕਿਉਂਕਿ ਉੱਥੇ ਪੋਜ਼ੀਟਿਵ ਜਿਹੜੀ ਜਿਹੜੀ ਹੁੰਦੀ ਹੈ ਨਾ, ਪੋਜ਼ੀਟਿਵਿਟੀ ਬਹੁਤ ਜ਼ਿਆਦਾ ਹਾਈ ਲੈਵਲ ਦੀ ਹੁੰਦੀ ਹੈ। ਉਸੇ ਤਰੀਕੇ ਨਾਲ ਜਦੋਂ ਆਪਾਂ ਘਰ ਦੇ ਵਿੱਚ ਵੀ ਬਾਣੀ ਵਾਲੇ ਜਲ ਦਾ ਛਿੱਟਾ ਦਿੰਦੇ ਹਾਂ, ਤਾਂ ਜਿਹੜੀ ਨਕਾਰਾਤਮਕ ਜਿਹੜੀ ਊਰਜਾ ਹੁੰਦੀ ਆ ਉਹ ਘਟਦੀ ਆ, ਸਕਾਰਾਤਮਕ ਊਰਜਾ ਵੱਧਦੀ ਆ ਤੇ ਇਹਦੇ ਨਾਲ ਵੀ ਮਾਹੌਲ ਬਹੁਤ ਬਦਲਦਾ। ਸੋ ਜ਼ਰੂਰ ਆਪਾਂ ਨੂੰ ਜਲ ਹੈਗਾ ਜਿਹੜਾ ਛਿੱਟਾ ਦੇਣਾ ਚਾਹੀਦਾ ਬਾਣੀ ਵਾਲੇ ਦਾ, ਠੀਕ ਹੈ ਜੀ। ਹੁਣ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਮੇਨ ਮੁੱਦੇ ਦੀ। ਆ ਤੁਹਾਨੂੰ ਪਤਾ ਹੀ ਹੈ ਹਨਾ, ਦਿਵਾਲੀ ਆ। ਦਿਵਾਲੀ ਕਰਕੇ ਬਹੁਤ ਸਾਰੀਆਂ ਇੱਦਾਂ ਦੀ ਵੀਡੀਓਜ਼ ਤੁਸੀਂ ਵੀ ਦੇਖੀਆਂ ਹੋਣੀਆਂ, ਮੈਂ ਵੀ ਦੇਖ ਰਹੀ ਹਾਂ ਹਨਾ, ਜਿਹਦੇ ਵਿੱਚ ਇਹ ਦੱਸਿਆ ਜਾਂਦਾ ਹੈ ਵੀ ਜੀ ਦਿਵਾਲੀ ਵਾਲੇ ਦਿਨ ਜਿਹੜਾ ਹੈਗਾ ਘਰ ਵਿੱਚੋਂ ਝਾੜੂ ਨਹੀਂ ਕੱਢ ਕੇ ਰੱਖਣਾ ਚਾਹੀਦਾ, ਬਾਹਰ ਨਹੀਂ ਸੁੱਟਣਾ ਚਾਹੀਦਾ, ਇੱਕ ਦੋ ਚੀਜ਼ਾਂ ਦੀਆਂ ਹੋਰ ਉਹਨਾਂ ਨੇ ਕਹੀਆਂ ਹੋਈਆਂ। ਸੋ ਮੈਨੂੰ ਲੱਗਿਆ ਕਿ ਮੈਨੂੰ ਤੁਹਾਡੇ ਨਾਲ ਇਹਦੇ ਨਾਲ ਵੀਡੀਓ ਸ਼ੇਅਰ ਕਰਨੀ ਚਾਹੀਦੀ ਹੈ, ਕਿਉਂਕਿ ਕਈ ਵਾਰੀ ਆਪਾਂ ਇੱਦਾਂ ਦੀ ਵੀਡੀਓਜ਼ ਦੇਖ ਕੇ ਆਪਾਂ ਇੱਦਾਂ ਦੇ ਅੰਧ ਵਿਸ਼ਵਾਸਾਂ ਤੇ ਵਿਸ਼ਵਾਸ ਕਰ ਲੈਂਦੇ ਹਾਂ। ਦੇਖੋ ਜਿੱਥੇ ਵਾਹਿਗੁਰੂ ਦਾ ਨਾਮ ਆਪਾਂ ਲੈਂਦੇ ਹਾਂ, ਉੱਥੇ ਇਹਨਾਂ ਚੀਜ਼ਾਂ ਦੀ ਕੋਈ ਥਾਂ ਹੀ ਨਹੀਂ ਰਹਿ ਜਾਂਦੀ। ਜਦੋਂ ਆਪਾਂ ਪਰਮਾਤਮਾ ਤੇ ਭਰੋਸਾ ਕਰਦੇ ਹਾਂ, ਫਿਰ ਆਪਾਂ ਇਹਨਾਂ ਚੀਜ਼ਾਂ ਤੇ, ਇਹਨਾਂ ਵਹਿਮਾਂ ਤੇ ਭਰੋਸਾ ਨਹੀਂ ਆਪਾਂ ਨੂੰ ਕਰਨਾ ਚਾਹੀਦਾ। ਤੇ ਕਈ ਲੋਕ ਦਿਵਾਲੀ ਵਾਲੇ ਦਿਨ ਹਨਾ ਟੂਣੇ ਟੋਟਕੇ ਢਾਲੇ ਟੱਪੇ ਵੀ ਬਹੁਤ ਜ਼ਿਆਦਾ ਕਰਦੇ ਆ। ਆਪਾਂ ਨਿੱਕੇ ਹੁੰਦੇ ਤੋਂ ਆਪਾਂ ਵੀ ਸੁਣਦੇ ਆਉਂਦੇ ਹਾਂ ਵੀ ਦਿਵਾਲੀ ਵਾਲੇ ਦਿਨ ਵਿੱਚ ਟੂਣੇ ਬਹੁਤ ਜ਼ਿਆਦਾ ਕੀਤੇ ਹੁੰਦੇ ਆ ਚੁਰਸਤਿਆਂ ਦੇ ਵਿੱਚ ਲੋਕਾਂ। ਇਹ ਲੋਕਾਂ ਦਾ ਇੱਕ ਵਹਿਮ ਹੈ, ਭਰਮ ਹੈ ਵੀ ਇੱਦਾਂ ਕਰਨਾ ਇੱਦਾਂ ਹੋ ਜਾਂਦਾ। ਦੇਖੋ ਜੋ ਹੋਣਾ ਹਨਾ ਅਕਾਲ ਪੁਰਖ ਦੀ ਮਿਹਰ ਨਾਲ ਹੋਣਾ, ਉਹਨਾਂ ਦੇ ਹੁਕਮ ਨਾਲ ਹੋਣਾ। ਸੋ ਜੇ ਆਪਾਂ ਉਹਨਾਂ ਤੇ ਭਰੋਸਾ ਰੱਖੀਏ ਤੇ ਨਾਮ ਜਪੀਏ ਤੇ ਆਪਣੇ ਕਰਮ ਚੰਗੇ ਕਰੀਏ, ਚੰਗਾ ਚੰਗੀ ਸੋਚਣੀ ਰੱਖੀਏ, ਦੂਜਿਆਂ ਦੇ ਪ੍ਰਤੀ ਵੀ ਚੰਗਾ ਵਿਵਹਾਰ ਕਰੀਏ ਹਨਾ, ਤੇ ਚੰਗਾ ਸੋਚੀਏ ਸਭ ਦਾ, ਤਾਂ ਪਰਮਾਤਮਾ ਵੀ ਜ਼ਰੂਰ ਮਿਹਰ ਕਰਦਾ। ਬਾਕੀ ਨਾਮ ਸਿਮਰਨ ਕਰੀਏ, ਆਪਦੇ ਦਸਾਂ ਨੋਹਾਂ ਦੀ ਕਿਰਤ ਕਰੀਏ, ਤਾਂ ਪਰਮਾਤਮਾ ਵੀ ਜ਼ਰੂਰ ਮਿਹਰ ਕਰਦਾ। ਲੇਕਿਨ ਜਿਹੜੇ ਇਹ ਹੁੰਦੇ ਆ ਨਾ ਵੀ ਜੀ ਆਹ ਚੀਜ਼ ਇੱਦਾਂ ਕਰ ਦੋ ਤਾਂ ਇੱਦਾਂ ਹੋ ਜਾਂਦਾ। ਕਈ ਵਾਰੀ ਆਪਾਂ ਦੇਖਦੇ ਹਾਂ ਹਨਾ, ਜਾਂ ਕਹਿੰਦੇ ਆ ਜੀ ਕਈ ਆਪਾਂ ਇੱਦਾਂ ਦੇ ਵੀ ਟੂਣੇ ਟੋਟਕੇ ਦੇਖਦੇ ਹਾਂ, ਜਿੰਦੇ ਜੁੰਦੇ ਜੇ ਵੀ ਲਾ ਕੇ ਧਰ ਦਿੰਦੇ ਆ ਹਨਾ, ਆਪਾਂ ਦੇਖਦੇ ਹੁੰਦੇ ਆ ਇੱਦਾਂ ਦੀ ਚੀਜ਼ਾਂ ਹੁੰਦੀਆਂ ਹਨਾ। ਤੇ ਪਰ ਇਹਨਾਂ ਨਾਲ ਹੁੰਦਾ ਕੁਛ ਨਹੀਂ, ਇਹ ਇੱਕ ਆਪਣਾ ਵਹਿਮ ਹੈ। ਤੇ ਤੁਸੀਂ ਵੀ ਜਿਹੜੀਆਂ ਇੱਦਾਂ ਦੀ ਵੀਡੀਓਜ਼ ਦੇਖ ਕੇ ਇਹਨਾਂ ਤੇ ਵਿਸ਼ਵਾਸ ਨਾ ਕਰੋ, ਕਿਉਂਕਿ ਇਹਦੇ ਨਾਲ ਸਾਡਾ ਜਿਹੜਾ ਪਰਮਾਤਮਾ ਤੇ ਭਰੋਸਾ ਟੁੱਟਦਾ, ਸਾਡਾ ਗੁਰੂ ਤੋਂ ਵਿਸ਼ਵਾਸ ਉੱਠਦਾ। ਜਦੋਂ ਆਪਾਂ ਗੁਰੂ ਦੇ ਲੜ ਲੱਗ ਗਏ ਨਾ, ਤਾਂ ਫਿਰ ਸਾਰਾ ਕੁਝ ਉਹਨਾਂ ਤੇ ਛੱਡ ਦਿਓ। ਸਹੀ ਸਮਾਂ ਆਉਣ ਤੇ, ਸਹੀ ਵਕਤ ਆਉਣ ਤੇ, ਤੇ ਸਹੀ ਚੀਜ਼ ਜੋ ਸਾਡੇ ਲਈ ਸਹੀ ਆ, ਉਹ ਪਰਮਾਤਮਾ ਨੇ ਆਪਣੇ ਆਪ ਸਾਡੀ ਝੋਲੀ ਪਾ ਦੇਣੀ ਆ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਅਸੀਂ ਜੋ ਮੰਗਦੇ ਹਾਂ ਰੱਬ ਸਾਨੂੰ ਉਹ ਨਹੀਂ ਦਿੰਦਾ, ਰੱਬ ਸਾਨੂੰ ਉਹ ਦਿੰਦਾ ਜੋ ਸਾਡੇ ਲਈ ਸਹੀ ਹੈ। ਹੋ ਸਕਦਾ ਜਿਹੜੀ ਚੀਜ਼ ਆਪਾਂ ਨੂੰ ਇਹ ਲੱਗਦਾ ਵੀ ਆਹ ਸਾਡੇ ਲਈ ਸਹੀ ਹੈ, ਹੋ ਸਕਦਾ ਉਹ ਰੱਬ ਦੀ ਨਜ਼ਰ ਦੇ ਵਿੱਚ ਆਪਣੇ ਲਈ ਸਹੀ ਨਾ ਹੋਵੇ। ਕਿਉਂਕਿ ਜਦੋਂ ਆਪਾਂ ਗੁਰੂ ਦੇ ਚਰਨੀ ਲੱਗਦੇ ਹਾਂ ਤੇ ਪਰਮਾਤਮਾ ਸਾਡੇ ਮਾਂ-ਬਾਪ ਦੀ ਤਰ੍ਹਾਂ, ਮਾਂ-ਬਾਪ ਕਦੇ ਹਨਾ ਆਪਦੇ ਬੱਚੇ ਦਾ ਬੁਰਾ ਨਹੀਂ ਚਾਹੁਣਗੇ ਤੇ ਉਹ ਹਮੇਸ਼ਾ ਕੋਸ਼ਿਸ਼ ਕਰਨਗੇ ਕਿ ਸਾਡੇ ਬੱਚੇ ਨੂੰ ਸਹੀ ਚੀਜ਼ ਮਿਲੇ, ਸਹੀ ਰਾਹ ਤੇ ਉਹ ਚੱਲੇ। ਸੋ ਇਸੇ ਤਰੀਕੇ ਨਾਲ ਜਦੋਂ ਆਪਾਂ ਗੁਰੂ ਦੇ ਚਰਨੀ ਲੱਗਦੇ ਹਾਂ, gurbani ਜਪਦੇ ਹਾਂ, ਤਾਂ ਪਰਮਾਤਮਾ ਮਿਹਰ ਕਰਦੇ ਨੇ ਕਿ ਸਾਡੀ ਜ਼ਿੰਦਗੀ ਵਿੱਚ ਜੋ ਵੀ ਚੀਜ਼ ਆਵੇ ਉਹ ਸਾਡੇ ਲਈ ਅੱਗੇ ਖੁਸ਼ੀਆਂ ਲੈ ਕੇ ਆਵੇ। ਠੀਕ ਹੈ, ਕਈ ਵਾਰੀ ਆਪਾਂ ਉਦਾਸ ਹੋ ਜਾਂਦੇ ਹਾਂ ਵੀ ਅਸੀਂ ਆਹ ਕੰਮ ਸੋਚਿਆ ਸੀ ਜਾਂ ਆਹ ਅਰਦਾਸ ਕੀਤੀ ਸੀ, ਸਾਡੀ ਇਹ ਪ੍ਰਵਾਨ ਨਹੀਂ ਹੋਈ, ਸਾਡਾ ਇਹ ਕੰਮ ਨਹੀਂ ਬਣਿਆ। ਤੇ ਪਰ ਕਈ ਵਾਰੀ ਜਿੰਨਾ ਅਸੀਂ ਮੰਗਿਆ ਹੁੰਦਾ ਉਸ ਤੋਂ ਵੱਧ ਕੇ ਮਿਲ ਜਾਂਦਾ, ਹਨਾ।
ਤਾਂ ਫਿਰ ਉਦੋਂ ਆਪਾਂ ਨੂੰ ਬਾਅਦ ਵਿੱਚ ਇਹ ਗੱਲ ਸਮਝ ਆਉਂਦੀ ਹੈ। ਮੇਰੇ ਨਾਲ ਵੀ ਕਈ ਵਾਰੀ ਜ਼ਿੰਦਗੀ 'ਚ ਐਕਸਪੀਰੀਅੰਸ ਹੋਏ ਨੇ ਹਨਾ, ਵੀ ਕਈ ਵਾਰੀ ਕੋਈ ਕੰਮ ਜਿਹੜਾ ਅਸੀਂ ਸੋਚਦੇ ਹਾਂ ਉਹ ਨਹੀਂ ਬਣਿਆ ਜਾਂ ਜੋ ਅਰਦਾਸ ਕੀਤੀ ਉਹ ਨਹੀਂ ਬਣੀ, ਕਈ ਵਾਰੀ ਉਸ ਤੋਂ ਵੱਧ ਕੇ ਕੰਮ ਹੋ ਜਾਂਦਾ, ਤਾਂ ਫਿਰ ਉਦੋਂ ਸਮਝ ਆਉਂਦੀ ਹੈ ਚੀਜ਼ ਵੀ ਅੱਛਾ ਵਾਹਿਗੁਰੂ ਨੇ ਉਹ ਕੰਮ ਤਾਂ ਨਹੀਂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਕਿਉਂਕਿ ਉਹ ਸਾਡੇ ਲਈ ਸ਼ਾਇਦ ਸਹੀ ਨਹੀਂ ਸੀ, ਸਾਡੇ ਲਈ ਇਹ ਸਹੀ ਸੀ, ਇਸੇ ਕਰਕੇ ਸਾਡੇ ਨਾਲ ਇਹ ਚੀਜ਼ ਹੋਈ ਹੈ ਨਾ। ਸੋ ਇਸ ਕਰਕੇ ਹਮੇਸ਼ਾ ਗੁਰੂ ਤੇ ਭਰੋਸਾ ਰੱਖਿਆ ਕਰੋ, ਇੰਨਾ ਵਹਿਮਾਂ ਭਰਮਾਂ 'ਚ, ਕਿਉਂਕਿ ਦੇਖੋ ਜਦੋਂ ਆਪਾਂ ਕੋਈ ਟੂਣਾ ਟੋਟਕਾ ਕਰਦੇ ਹਾਂ ਜਾਂ ਕੋਈ ਐਦਾਂ ਦਾ ਵਹਿਮ ਕਰਦੇ ਹਾਂ, ਆਪਾਂ ਕਿਸੇ ਦਾ ਮਾੜਾ ਤੱਕ ਕੇ ਕਰ ਰਹੇ ਹਾਂ ਨਾ, ਕਦੇ ਕਿਸੇ ਦਾ ਮਾੜਾ ਨਾ ਸੋਚੋ। ਤੇ ਜਦੋਂ ਆਪਾਂ ਕਿਸੇ ਦਾ ਚੰਗਾ ਸੋਚਾਂਗੇ ਨਾ ਤਾਂ ਆਪਣਾ ਵੀ ਚੰਗਾ ਹੋਵੇਗਾ, ਕਿਉਂਕਿ ਇੱਕ ਕਹਾਵਤ ਹੈ, ਆਪਣੇ ਬਜ਼ੁਰਗਾਂ ਨੇ ਵੀ ਹਮੇਸ਼ਾ ਆਪਾਂ ਨੂੰ ਸਮਝਾਇਆ ਕਿ ਕਰ ਭਲਾ ਹੋ ਭਲਾ, ਕਰ ਬੁਰਾ ਹੋ ਬੁਰਾ, ਹਨਾ। ਜਦੋਂ ਆਪਾਂ ਕਿਸੇ ਦਾ ਬੁਰਾ ਕਰਦੇ ਹਾਂ ਤਾਂ ਆਪਦਾ ਵੀ ਬੁਰਾ ਹੁੰਦਾ, ਕਿਸੇ ਦਾ ਭਲਾ ਕਰਾਂਗੇ ਤਾਂ ਆਪਦਾ ਵੀ ਭਲਾ ਹੁੰਦਾ। ਸੋ ਹਮੇਸ਼ਾ ਸੋਚ ਪੋਜ਼ਿਟਿਵ ਰੱਖੋ ਤੇ ਇਹਨਾਂ ਵਹਿਮਾਂ ਭਰਮਾਂ 'ਚ ਨਾ ਪਓ। ਜਿਹੜੀਆਂ ਵੀਡੀਓਜ਼ ਇੱਦਾਂ ਦੀਆਂ ਆਉਂਦੀਆਂ ਇਹਨਾਂ ਤੇ ਕਦੇ ਵਿਸ਼ਵਾਸ ਨਾ ਕਰੋ ਵੀ ਆ ਵੀ ਆਹ ਟੂਣਾ ਕਰਨਾ, ਢਾਲਾ ਲਾਉਣ ਨਾਲ ਇੱਦਾਂ ਹੋ ਜਾਂਦਾ ਹੈ, ਹਨਾ। ਜਿਵੇਂ ਇੱਕ ਕਈ ਆਪਣੀਆਂ ਭੈਣਾਂ ਸ਼ਾਇਦ ਤੁਸੀਂ ਵੀ ਜਾਣਦੇ ਹੋ ਜਾਂ ਆਪਣੇ ਕਈ ਵਾਰੀ ਬਜ਼ੁਰਗ ਹਨਾ, ਇੱਦਾਂ ਜਿਵੇਂ ਬੱਸ ਅੱਡਿਆਂ ਦੇ ਵਿੱਚ ਕਿਤਾਬਾਂ ਜਿਹੀਆਂ ਮਿਲਦੀਆਂ ਹੁੰਦੀਆਂ ਨਾ, ਟੋਣੇ ਟੋਟਕੇ ਜਿਹੜੀਆਂ ਵੀ ਆ ਜੇ ਤੁਹਾਡੇ ਕੰਮ ਦੇ ਕੰਮ ਵਿੱਚ ਰੁਕਾਵਟ ਪੈਂਦੀ ਹੈ ਤਾਂ ਆਹ ਢਾਲਾ ਕਰੋ ਜਾਂ ਆਹ ਉਪਾਅ ਕਰੋ ਜਾਂ ਹਨਾ। ਤਾਂ ਅੱਜ ਵੀ ਸ਼ਾਇਦ ਕਈ ਆਪਣੀਆਂ ਭੈਣਾਂ ਹੈਗੀਆਂ ਜਿਹੜੀਆਂ ਉਸ ਚੀਜ਼ ਤੇ ਵਿਸ਼ਵਾਸ ਕਰਦੀਆਂ ਨੇ, ਪਰ ਮੈਨੂੰ ਲੱਗਦਾ ਵੀ ਉਹਨਾਂ ਚੀਜ਼ਾਂ ਤੋਂ ਕੋਈ ਫਾਇਦਾ ਨਹੀਂ ਕਿ ਗੁਰੂ ਦੇ ਹੁਕਮ ਤੋਂ ਬਿਨਾਂ ਕੋਈ ਚੀਜ਼ ਨਹੀਂ ਹੋ ਸਕਦੀ। ਸੋ ਉਹ ਤੇ ਭਰੋਸਾ ਰੱਖੋ, ਇਹਨਾਂ ਵਹਿਮਾਂ ਭਰਮਾਂ 'ਚ ਨਾ ਪਓ, ਇੱਦਾਂ ਦੀ ਵੀਡੀਓਜ਼ ਦੇ ਚੱਕਰ 'ਚ ਨਾ ਪਓ, ਕਿਉਂਕਿ ਜਦੋਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦੋਗੇ ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਉਦੋਂ ਤੁਸੀਂ ਪਰਮਾਤਮਾ ਤੋਂ ਦੂਰ ਹੋ ਜਾਓਗੇ। ਸੋ ਕਦੇ ਵੀ ਇਹਨਾਂ ਗੱਲਾਂ 'ਚ ਨਾ ਪਿਓ। ਤੇ ਮੈਨੂੰ ਮੈਂ ਨਾ ਤਕਰੀਬਨ ਚਾਰ ਤੋਂ ਪੰਜ ਦਿਨ ਹੋ ਗਏ, ਮੈਂ ਜਦੋਂ ਵੀ YouTube ਖੋਲ੍ਹਦੀ ਹਾਂ ਮਤਲਬ ਦਸ ਪੰਦਰਾਂ ਵੀਡੀਓਜ਼ ਇਸੇ ਚੀਜ਼ ਤੇ ਆ ਰਹੀਆਂ ਨੇ। ਤੇ ਫਿਰ ਉਹਦੇ ਕਈ ਵਾਰੀ ਆਪਾਂ ਨਾ ਚਾਅ ਨਾ ਚਾਹ ਕੇ ਵੀ ਕਲਿੱਕ ਕਰ ਲੈਂਦੇ ਹਾਂ, ਫਿਰ ਉਹ 'ਚ ਜੋ ਦੱਸਿਆ ਹੁੰਦਾ ਕਈ ਵਾਰੀ ਨਾ ਚਾਹ ਕੇ ਵੀ ਆਪਾਂ ਹਨਾ ਜਾਂ ਤਾਂ ਸੁਣਨ ਲੱਗ ਜਾਂਦੇ ਹਾਂ ਜਾਂ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸੋ ਇਹ ਗਲਤੀ ਕਦੇ ਨਾ ਕਰਿਓ, ਰੱਬ ਤੇ ਤੋਂ ਬਿਨਾਂ ਕਿਸੇ ਤੇ ਯਕੀਨ ਨਾ ਕਰਿਓ। ਸੋ ਚਲੋ ਜੀ, ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦੇ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।